ਅੱਜ ਚੰਡੀਗੜ੍ਹ ਸਥਿਤ ਭਾਜਪਾ ਦੇ ਮੁੱਖ ਦਫ਼ਤਰ ਵਿਖੇ ਸਰਪੰਚ ਯੂਨੀਅਨ ਦੇ ਪ੍ਰਧਾਨ ਕਰੁਨ ਕੌੜਾ ਆਪਣੇ ਸਾਥੀਆਂ ਸਮੇਤ ਭਾਜਪਾ ਵਿੱਚ ਸ਼ਾਮਲ ਹੋ ਗਏ ਹਨ। ਇਸ ਮੌਕੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਅਤੇ ਸਾਬਕਾ ਸੰਸਦ ਮੈਂਬਰ ਸ਼੍ਰੀਮਤੀ ਪਰਨੀਤ ਕੌਰ ਨੇ ਉਹਨਾਂ ਦਾ ਪਾਰਟੀ ਵਿੱਚ ਨਿੱਘਾ ਸਵਾਗਤ ਕੀਤਾ। ਸ਼੍ਰੀ ਅਸ਼ਵਨੀ ਸ਼ਰਮਾ ਨੇ ਕਰੁਨ ਕੌੜਾ ਦਾ ਸਵਾਗਤ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਕੀਤੇ ਸਮਾਜਿਕ ਕੰਮਾਂ ਦਾ ਪਾਰਟੀ ਨੂੰ ਬਹੁਤ ਲਾਭ ਹੋਵੇਗਾ। ਉਹਨਾਂ ਨੇ ਵਿਸ਼ਵਾਸ ਪ੍ਰਗਟਾਇਆ ਕਿ ਕਰੁਨ ਕੌੜਾ ਪਾਰਟੀ ਦੀਆਂ ਨੀਤੀਆਂ ਨੂੰ ਅੱਗੇ ਲੈ ਕੇ ਜਾਣ ਅਤੇ ਪਾਰਟੀ ਦੇ ਆਧਾਰ ਨੂੰ ਹੋਰ ਮਜ਼ਬੂਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ। ਅੱਗੇ ਸ਼੍ਰੀਮਤੀ ਪਰਨੀਤ ਕੌਰ ਬੋਲੇ ਕਿ ਭਾਜਪਾ ਪਾਰਟੀ ਲੋਕਾਂ ਦੀ ਪਾਰਟੀ ਹੈ ਅਤੇ ਇਹ ਜ਼ਮੀਨੀ ਪੱਧਰ ਤੇ ਲੋਕਾਂ ਨਾਲ ਜੁੜੀ ਹੈ। ਪੇਂਡੂ ਖੇਤਰਾਂ ਵਿੱਚ ਕਰੁਨ ਕੌੜਾ ਦੀ ਮਜ਼ਬੂਤ ਪਕੜ ਅਤੇ ਸਰਪੰਚ ਯੂਨੀਅਨ ਦੇ ਪ੍ਰਧਾਨ ਵਜੋਂ ਉਹਨਾਂ ਦਾ ਤਜਰਬਾ ਪਾਰਟੀ ਨੂੰ ਹੋਰ ਮਜ਼ਬੂਤੀ ਪ੍ਰਦਾਨ ਕਰੇਗਾ।
ਕੌੜਾ ਜੀ ਜਿਹੜੇ ਨੇ, ਜਿਹੜੇ ਪ੍ਰੈਜ਼ੀਡੈਂਟ ਨੇ ਸਰਪੰਚ ਯੂਨੀਅਨ ਪੰਜਾਬ ਦੇ, ਉਹਨਾਂ ਨੇ ਅੱਜ ਸਾਡੀ ਪਾਰਟੀ ਸ਼ਮੂਲੀਅਤ ਕੀਤੀ ਹੈ। ਇਹਨਾਂ ਦਾ ਬਹੁਤ ਸਵਾਗਤ ਹੈ, ਜੀ ਆਇਆਂ ਜੀ ਨੂੰ। ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ ਇਹਨਾਂ ਨੂੰ ਜੁਆਇਨ ਕਰਾਇਆ ਹੈ, ਨਾਲ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਜੁਆਇਨ ਕਰਾਇਆ ਹੈ।
ਉਹ ਕਿਵੇਂ ਸੰਪਰਕ ਬਣਿਆ ਤੇ ਕਿਵੇਂ ਜੁਆਇਨ?
ਮੈਂ 1.5 ਤੋਂ 2 ਸਾਲਾਂ ਦੇ ਵਿੱਚ ਜੀ ਆਪਣੇ ਹਲਕੇ ਦੇ ਵਿੱਚ ਲੋਕ ਸੇਵਾ ਕੇਂਦਰ ਚਲਾ ਰਹੇ ਹਾਂ ਸਮਾਣਾ ਹਲਕਾ ਦੇ ਵਿੱਚ, ਤੇ ਉੱਥੇ ਮੋਦੀ ਦੀਆਂ ਸਕੀਮ ਜਿਹੜੀਆਂ ਹੈਗੀਆਂ ਨੇ, ਆਯੁਸ਼ਮਾਨ ਕਾਰਡ ਦੀਆਂ ਸਕੀਮ ਹੈ, ਮੈਡੀਕਲੇਮ ਇੰਸ਼ੋਰੈਂਸ ਦੀ ਸਕੀਮ ਹੈ, ਇਲਾਜ ਮੁਫਤ ਹੈ, ਮਜ਼ਦੂਰਾਂ ਨੂੰ ਟੂਲ ਕਿੱਟ ਮੁਫਤ ਹੈ, ਉਹ ਸਾਰੀਆਂ ਸਕੀਮਾਂ ਅਸੀਂ 1.5-2 ਸਾਲ ਤੋਂ ਉੱਥੇ ਵੰਡ ਰਹੇ ਸੀਗੇ। ਇਹਨਾਂ ਲੋਕ ਸੇਵਾ ਕੇਂਦਰਾਂ ਕਰਕੇ ਸਾਨੂੰ ਸਰਕਾਰ ਵੱਲੋਂ ਦਿੱਕਤ ਆਉਣ ਲੱਗ ਗਈ, ਸਾਨੂੰ ਧਮਕੀਆਂ ਆਉਣ ਲੱਗ ਗਈਆਂ, ਪਿੰਡਾਂ 'ਚ ਸਾਡਾ ਵੜਨਾ ਰੋਕ ਦਿੱਤਾ ਗਿਆ ਵੀ ਇਹਨਾਂ ਨੂੰ ਲੋਕ ਜ਼ਿਆਦਾ ਪਸੰਦ ਨਾ ਕਰਨ ਤੇ ਇਹਨਾਂ ਦੀ ਲੋਕਪ੍ਰਿਯਤਾ ਜ਼ਿਆਦਾ ਨਾ ਵਧੇ। ਉਸ ਕਰਕੇ ਅਸੀਂ ਅੱਜ ਪਾਰਟੀ ਦਾ ਪੱਲਾ ਫੜਿਆ ਤਾਂ ਕਿ ਅਸੀਂ ਆਪਣੀ ਲੋਕ ਭਲਾਈ ਦੇ, ਲੋਕ ਸੇਵਾ ਦੇ ਕੰਮਾਂ ਨੂੰ ਉਸੇ ਸਪੀਡ ਨਾਲ, ਉਸੇ ਜੰਗੀ ਪੱਧਰ 'ਤੇ ਜਾਰੀ ਰੱਖੀਏ ਤੇ ਮਹਾਰਾਣੀ ਸ਼੍ਰੀ ਪ੍ਰਨੀਤ ਕੌਰ ਜੀ ਦੀ ਤੇ ਅਸ਼ਵਨੀ ਸ਼ਰਮਾ ਜੀ ਦੀ ਰਹਿਨੁਮਾਈ ਦੇ ਵਿੱਚ, ਉਹਨਾਂ ਦੀ ਗਾਈਡੈਂਸ ਦੇ ਵਿੱਚ ਅੱਜ ਮੈਂ BJP join ਕੀਤੀ ਹੈ ਤੇ ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਅੱਗੇ ਤੋਂ ਜੋਸ਼ ਤੇ ਜ਼ੋਰ ਦੋਨੋਂ ਚੀਜ਼ਾਂ ਵਧਾ ਕੇ ਹੋਰ ਸਪੀਡ ਨਾਲ ਕੰਮ ਕਰਾਂਗੇ।
ਲੋਕ ਅਕਸਰ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਉਹ ਉਸ ਨੂੰ ਜੁਆਇਨ ਕਰਦੇ ਆ। ਤੁਸੀਂ ਉਸ ਸਰਕਾਰ ਨੂੰ ਜੁਆਇਨ ਕੀਤਾ ਜਿਹਨੂੰ ਪੰਜਾਬ 'ਚ ਕਹਿੰਦੇ ਆ ਕਿ ਇਹ ਤਾਂ ਆਉਣੀ ਹੀ ਨਹੀਂ ਕਦੇ।
ਦੇਖੋ ਜੀ, ਇਹ ਸਰਕਾਰ ਦੀ ਜੇ ਆਪਾਂ ਗੱਲ ਕਰੀਏ ਤੇ CM ਤੇ ਮੰਤਰੀ ਪਿੱਛੇ ਤੁਰਦੇ ਨੇ, ਦਿੱਲੀ ਵਾਲੇ ਅੱਗੇ ਤੁਰਦੇ ਨੇ। ਤੇ ਹੁਣ ਮੈਂ ਪਹਿਲਾਂ ਵੀ ਕਿਹਾ ਵੀ ਇਹ ਬਿਮਾਰੀ ਪੰਜਾਬ ਦੀ ਵੱਡੀ ਬਿਮਾਰੀ ਹੈ। ਹੁਣ ਕਰਜ਼ਾ ਬਹੁਤ ਹੈ ਪੰਜਾਬ ਦੇ ਸਿਰ ਤੇ, ਨਸ਼ੇ ਬਹੁਤ ਨੇ, ਤੇ ਇਹ ਬਿਮਾਰੀਆਂ ਤੇ ਧਿਆਨ ਦੇਣ ਦੀ ਬਜਾਏ ਪਾਰਟੀ ਜਿਹੜੀ ਪੰਜਾਬ 'ਚ ਹੈਗੀ ਹੈ ਆਮ ਆਦਮੀ ਪਾਰਟੀ, ਉਹ ਦਿੱਲੀ ਵਾਲਿਆਂ ਦੇ ਪਿੱਛੇ, ਦਿੱਲੀ ਵਾਲੀ ਪਾਰਟੀ ਦੇ ਪਿੱਛੇ ਤੁਰ ਰਹੀ ਹੈ। ਤਾਂ ਇਸ ਹਾਲਾਤ ਦੇ ਵਿੱਚ, ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਹੈਗਾ ਪੋਸੀਬਲ ਵੀ ਇੱਥੋਂ ਇਹ ਪਾਰਟੀ ਤੋਂ ਪੰਜਾਬ ਦੀਆਂ ਜਿਹੜੀਆਂ ਬਿਮਾਰੀਆਂ ਉਹਦਾ ਇਲਾਜ ਹੋ ਸਕਦਾ। ਇਸ ਕਰਕੇ ਜਿਵੇਂ ਸਾਡੇ ਪਿੰਡਾਂ 'ਚ ਕਿਹਾ ਜਾਂਦਾ ਵੀ ਜੇ ਵੱਡੀ ਬਿਮਾਰੀ ਤਾਂ ਵੱਡਾ ਡਾਕਟਰ, ਤਾਂ ਹੁਣ ਪੰਜਾਬ ਦੀ ਬਿਮਾਰੀ ਵੀ ਉਹ ਹੈ ਕਿ ਇਹਨੂੰ PGI ਦਾ ਡਾਕਟਰ ਚਾਹੀਦਾ, ਤੇ ਇਸ ਟਾਈਮ PGI ਦਾ ਡਾਕਟਰ ਨਰਿੰਦਰ ਮੋਦੀ ਆਪਣੇ PM ਹੀ ਨੇ ਤੇ ਭਾਜਪਾ ਪਾਰਟੀ ਹੀ ਹੈ।
ਜਦੋਂ ਤੁਸੀਂ ਆਜ਼ਾਦ ਪਹਿਲਾਂ ਇਲੈਕਸ਼ਨ ਦੀ ਵੀ ਤਿਆਰੀ ਕਰ ਰਹੇ ਸੀਗੇ ਤੇ ਹੁਣ ਤੁਸੀਂ ਪਾਰਟੀ ਦੇ ਇੱਕ ਵਰਕਰ ਹੋ ਕੇ ਕੰਮ ਕਰੋਗੇ, ਕੀ ਲੱਗਦਾ ਕਿੰਨਾ ਕੁ ਫਰਕ ਆਊਗਾ?
ਨਹੀਂ ਜੀ, ਕੋਈ ਫਰਕ ਨਹੀਂ ਆਊਗਾ। ਮੈਂ ਆਪਣੀਆਂ ਐਕਟੀਵਿਟੀਜ਼, ਮੈਂ ਆਪਣਾ ਸੋਸ਼ਲ ਵਰਕ ਉਵੇਂ ਹੀ ਕਰਦਾ ਰਹੂੰਗਾ ਤੇ ਮੇਰੇ ਹਿਸਾਬ ਨਾਲ ਇਹਦੇ ਵਿੱਚ ਜਿਹੜੀ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਦੀ ਮੈਨੂੰ ਗਾਈਡੈਂਸ ਮਿਲੂਗੀ, ਉਹਦੇ ਨਾਲ ਉਹ ਚੀਜ਼ਾਂ ਹੋਰ ਬਿਹਤਰ ਹੋਣਗੀਆਂ।
ਜਿਸ ਤਰ੍ਹਾਂ ਕਿ ਜਦੋਂ ਜੁਆਇਨਿੰਗ ਹੁੰਦੀ ਹੈ, ਕੋਈ ਨਾ ਕੋਈ ਡੈਜ਼ਿਗਨੇਸ਼ਨ ਜਿਹੜਾ ਹੈ ਉਹ ਵੀ ਪ੍ਰੋਵਾਈਡ ਕਰਾਇਆ ਜਾਂਦਾ। ਤੁਹਾਡੇ ਨਾਲ ਕੋਈ ਗੱਲਬਾਤ ਹੋਈ ਜਾਂ ਕੋਈ ਇਸ ਤਰ੍ਹਾਂ ਦਾ ਸਮੇਂ?
ਨਹੀਂ ਜੀ, ਮੈਂ ਭਾਜਪਾ ਹਲੇ ਇਹੀ ਸੋਚ ਕੇ ਜੁਆਇਨ ਕੀਤੀ ਹੈ ਵੀ ਮੈਨੂੰ ਇਹ ਗਾਈਡ ਕਰਨ, ਸੀਨੀਅਰ ਲੀਡਰਸ਼ਿਪ ਗਾਈਡ ਕਰੇ, ਤਾਂ ਜੋ ਮੇਰੇ ਕੰਮ ਦੇ ਵਿੱਚ ਹੋਰ ਜੋਸ਼ ਆਵੇ, ਹੋਰ ਡਿਸਪਲਿਨ ਆਵੇ ਤੇ ਅੱਗੇ ਜੋ ਵੀ ਪਾਰਟੀ ਦਾ ਹੁਕਮ ਹੋਏਗਾ ਜੀ, ਸਿਰ ਮੱਥੇ ਤੇ।
ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਭਾਜਪਾ ਦਾ, ਪ੍ਰਨੀਤ ਕੌਰ ਜੀ ਹੁਣੇ ਗੱਲ ਕਰ ਰਹੇ ਸੀਗੇ, ਗ੍ਰਾਫ ਵੱਧਦਾ ਜਾ ਰਿਹਾ ਹੈ, ਕੀ ਉਸੇ ਲੋਕਪ੍ਰਿਯਤਾ ਨੂੰ ਜਾਂ ਮੋਦੀ ਦੀ ਪਾਲਿਸੀਜ਼ ਤੋਂ ਪ੍ਰੇਰਿਤ ਹੋ ਕੇ?
ਨਹੀਂ ਜੀ, ਮੈਂ ਜਿਵੇਂ ਦੱਸਿਆ ਕਿ ਮੈਂ 1.5 ਸਾਲ ਤੋਂ ਮੋਦੀ ਦੀਆਂ ਪਾਲਿਸੀਜ਼ ਹੀ ਕਰ ਰਿਹਾ ਹਾਂ। ਕੋਈ ਬੰਦਾ 1.5 ਸਾਲ ਤੋਂ ਇੱਕੋ ਕੰਮ ਕਰ ਰਿਹਾ ਹੋਵੇ ਤੇ ਜਿਹੜੀ ਪਾਰਟੀ ਦੀਆਂ ਗ੍ਰਾਂਟਾਂ ਨੇ, ਜਿਹੜੀ ਪਾਰਟੀ ਦੀਆਂ ਸਕੀਮਾਂ ਨੇ, ਉਹ ਪਾਰਟੀ ਦੀ ਛਾਪ ਆਪਣੇ ਆਪ ਦਿਲ ਤੇ ਦਿਮਾਗ ਵਿੱਚ ਬਣਨੀ ਸ਼ੁਰੂ ਹੋ ਜਾਂਦੀ ਹੈ। ਤਾਂ ਮੋਦੀ ਦੀ ਛਾਪ, BJP ਦੀ ਛਾਪ ਮੇਰੇ ਦਿਮਾਗ 'ਚ ਬਣ ਚੁੱਕੀ ਸੀ ਤੇ ਮੈਨੂੰ ਸਭ ਤੋਂ ਵੱਧ ਗਾਈਡੈਂਸ ਮਿਲੀ ਮੰਤਰੀ ਸ਼੍ਰੀ ਨਿਵਾਸਲੂ ਜੀ ਤੋਂ, ਜਿਹੜੇ ਸੰਗਠਨ ਇੰਚਾਰਜ ਨੇ। ਅਨਿਲ ਸਰੀਨ ਜੀ ਨੇ ਮੈਨੂੰ ਗਾਈਡ ਕੀਤਾ ਬਹੁਤ ਚੰਗੀ ਤਰ੍ਹਾਂ। ਉਸ ਤੋਂ ਬਾਅਦ ਪ੍ਰਧਾਨ ਸਾਹਿਬ ਸਾਡੇ ਅਸ਼ਵਨੀ ਜੀ, ਉਹਨਾਂ ਨੇ ਮੈਨੂੰ ਗਾਈਡ ਕੀਤਾ। ਮਹਾਰਾਣੀ ਪ੍ਰਨੀਤ ਕੌਰ ਜੀ ਨੇ ਮੈਨੂੰ ਆਸ਼ੀਰਵਾਦ ਦਿੱਤਾ, ਗਾਈਡ ਕੀਤਾ ਤੇ ਇਹਨਾਂ ਸਾਰਿਆਂ ਦੀ ਰਹਿਨੁਮਾਈ ਦੇ ਵਿੱਚ ਅੱਜ ਮੈਂ ਭਾਜਪਾ ਦੇ ਵਿੱਚ ਜੁਆਇਨ ਕਰ ਲਿਆ ਤੇ ਪਾਰਟੀ ਨੂੰ ਆਪਣਾ NGO ਸਪੁਰਦ ਕਰਤਾ ਤੇ ਜੋ ਵੀ ਹੁਣ ਚੀਜ਼ ਹੈ ਪਾਰਟੀ ਦੇ ਅੱਗੇ ਬੈਨਰ ਦੇ ਵਿੱਚ ਹੋਏਗੀ।
ਸਮਾਜ ਸੇਵਾ ਜਦੋਂ ਕੋਈ ਆਉਂਦਾ ਤੇ ਲੋਕਾਂ ਨੂੰ ਇਹ ਲੱਗਦਾ ਵੀ ਰਾਜਨੀਤੀ 'ਚ ਹੀ ਜਾਊਗਾ ਬੰਦਾ ਤਾਂ ਸਮਾਜ ਸੇਵਾ ਕਰ ਰਿਹਾ, ਤੇ ਲੋਕ ਹੁਣ ਤੁਹਾਨੂੰ ਵੀ ਕਹਿਣਗੇ, ਕਿਉਂਕਿ ਹਜ਼ਾਰਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਆ, ਖਾਸ ਕਰਕੇ ਯੂਥ ਜੁੜਿਆ ਹੋਇਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਉਹ ਹੁਣ ਸਵਾਲ ਕਰਨਗੇ ਵੀ ਤੁਸੀਂ ਰਾਜਨੀਤੀ 'ਚ ਚਲੇ ਗਏ।
ਮੈਂ ਆਪਣੇ ਯੂਥ ਨੂੰ ਪਹਿਲਾਂ ਹੀ ਜੁਆਇਨ ਕਰਨ ਤੋਂ ਮੀਟਿੰਗ ਕਰਕੇ ਆਇਆ, ਸਾਰਿਆਂ ਨਾਲ ਗੱਲਬਾਤ ਕਰਕੇ ਆਇਆ ਤੇ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈ, ਬਹੁਤ ਜ਼ਿਆਦਾ ਜਨੂੰਨ ਹੈ। ਅੱਜ ਸਵੇਰੇ ਹੀ ਮੇਰੇ ਘਰ ਵਿੱਚ ਮੇਰੇ 300-400 ਵਰਕਰ ਆਏ, ਜਿਨ੍ਹਾਂ ਨੇ ਮੈਨੂੰ ਬਹੁਤ ਹੌਸਲਾ ਅਫਜ਼ਾਈ ਕੀਤੀ ਤੇ ਪਾਰਟੀ ਜੁਆਇਨ ਕਰਨ ਨਾਲ ਉਹ ਜੋਸ਼ ਉਹਨਾਂ ਦਾ ਹੋਰ ਵੱਧ ਗਿਆ ਤੇ ਇਹ ਯਕੀਨ ਹੋਰ ਵੱਧ ਗਿਆ ਕਿ ਹੁਣ ਸਾਡਾ ਜਿਹੜਾ ਕੰਮ ਹੈ ਪਿੰਡਾਂ ਦੀ ਭਲਾਈ ਤੇ ਲੋਕਾਂ ਦੀ ਭਲਾਈ ਵਾਲਾ, ਉਹ ਹੋਰ ਸਪੀਡ ਨਾਲ ਹੋਊਗਾ।
ਜਦੋਂ ਕੋਈ ਪਾਰਟੀ ਜੁਆਇਨ ਕਰਦਾ, ਉਹਦਾ ਕੋਈ ਟਾਰਗੇਟ ਹੁੰਦਾ ਕਿ ਮੈਂ MLA ਲੜਨਾ, ਮੈਂ MP ਲੜਨਾ, ਮੈਂ MC ਬਣਨਾ, ਮੈਂ ਮੇਅਰ ਬਣਨਾ। ਤੁਹਾਡੇ ਮਨ 'ਚ ਵੀ ਕੁਝ ਹੈ ਕਿ ਮੈਂ ਆਹ ਇਲਾਕੇ ਨੂੰ ਪਾਰਟਿਕੂਲਰ ਕੋਈ ਟਿਕਟ ਮੰਗਾਂਗਾ ਜਾਂ ਮੈਂ ਕੁਝ ਕਰਾਂਗਾ?
ਇਹਦੇ ਤੇ ਜੀ ਹੁਣ ਜੋ ਭਾਜਪਾ ਦਾ, ਪਾਰਟੀ ਦਾ ਪ੍ਰਧਾਨ ਸਾਹਿਬ ਦਾ ਜੋ ਹੁਕਮ ਹੋਊਗਾ ਜੀ, ਉਹ ਸਿਰ ਮੱਥੇ ਤੇ। ਕੱਲ੍ਹ ਨੂੰ ਇਲੈਕਸ਼ਨ ਦੀ ਜ਼ਿੰਮੇਵਾਰੀ ਦਿੰਦੇ ਆ, ਉਹ ਵੀ ਸਿਰ ਮੱਥੇ ਤੇ।
ਠੀਕ ਹੈ।
ਪੂਰੀ ਤਿਆਰੀ ਹੈ ਸਾਡੀ ਹਰ ਜੰਗ ਲਈ।